ਇਹ ਕਹਾਣੀ ਹੈ ਉਸ ਸਿਪਾਹੀ ਦੀ, ਜਿਸਨੇ ਇਕੱਲਾ ਹੋ ਕੇ ਚੀਨ ਦੀ ਫ਼ੌਜ ਨੂੰ ਰੋਕਿਆ। ਇਹ ਸੱਚੀ ਕਹਾਣੀ ਹੈ ਜਸਵੰਤ ਸਿੰਘ ਰਾਵਤ ਦੀ। ਕਈ ਕਹਾਣੀਆਂ ਕਦੇ ਮਰਨੀਆਂ ਨਹੀਂ। ਉਹ ਸਾਨੂੰ ਦੱਸਦੀਆਂ ਨੇ ਕਿ ਹੌਸਲਾ ਕਿੰਨਾ ਵੱਡਾ ਹਥਿਆਰ ਹੁੰਦਾ ਹੈ। ਇਹ ਕਹਾਣੀ ਹੈ ਜਸਵੰਤ ਸਿੰਘ ਰਾਵਤ ਦੀ। ਜਸਵੰਤ ਸਿੰਘ ਰਾਵਤ ਉੱਤਰਾਖੰਡ ਦੇ ਇੱਕ ਪਿੰਡ 'ਚ ਜਨਮੇ। ਸਾਦਾ ਜੀਵਨ, ਪਰ ਇੱਕ ਸੁਪਨਾ: ਦੇਸ਼ ਭਗਤ ਦੀ ਸੇਵਾ। ਉਹ ਭਾਰਤੀ ਫ਼ੌਜ ਵਿੱਚ ਭਰਤੀ ਹੋਏ, ਗੜਵਾਲ ਰੈਜੀਮੈਂਟ ਦਾ ਹਿੱਸਾ ਬਣੇ। ਸਾਲ ਉੱਨੀ ਸੌ ਬਾਹਠ, ਭਾਰਤ-ਚੀਨ ਦੀ ਜੰਗ। ਨੂਰਾਨੰਗ, ਅਰੁਣਾਚਲ ਪ੍ਰਦੇਸ਼, ਬਰਫ਼ੀਲੇ ਪਹਾੜ, ਹਵਾ ਵਿੱਚ ਜੰਗ ਦਾ ਜ਼ਹਿਰ। ਜਸਵੰਤ ਸਿੰਘ ਆਪਣੀ ਯੂਨਿਟ ਨਾਲ ਉੱਥੇ ਤਾਇਨਾਤ ਸਨ। ਚੀਨੀ ਫ਼ੌਜ ਨੇ ਹਮਲਾ ਕਰ ਦਿੱਤਾ। ਜੰਗ ਨੇ ਉਗਰ ਰੂਪ ਧਾਰ ਲਿਆ। ਭਾਰਤੀ ਜਵਾਨਾਂ ਨੂੰ ਆਦੇਸ਼ ਮਿਲੇ, ਪਿੱਛੇ ਹਟੋ। ਪਰ ਜਸਵੰਤ ਸਿੰਘ ਨੇ ਇਨਕਾਰ ਕਰ ਦਿੱਤਾ। ਉਹਨਾਂ ਕਿਹਾ, ਜੇ ਮੌਤ ਆਉਣੀ ਹੀ ਹੈ ਤਾਂ ਸਿਰ ਉੱਚਾ ਹੋਵੇ। ਉਹ ਇਕੱਲੇ ਜੰਗ ਲੜਨ ਲੱਗ ਪਏ। ਮਦਦ ਲਈ ਸ਼ੇਲਾ ਤੇ ਨੂਰੂ, ਦੋ ਸਥਾਨਕ ਭੈਣਾਂ ਨੇ ਸਾਥ ਦਿੱਤਾ। ਉਹ ਬੰਕਰ ਤੋਂ ਬੰਕਰ ਜਾ ਕੇ ਫਾਇਰ ਕਰਦੇ। ਚੀਨ ਨੂੰ ਲੱਗਿਆ ਪੂਰੀ ਭਾਰਤੀ ਫ਼ੌਜ ਹੈ। ਅਸਲ ਵਿੱਚ ਉਹ ਇੱਕ ਸਿਪਾਹੀ ਸੀ। ਉਹ ਪੰਜ ਦਿਨ ਲੜੇ, ਦਿਨ-ਰਾਤ ਬਿਨਾਂ ਰੁਕੇ। ਚੀਨੀ ਹੈਰਾਨ ਸਨ, ਇਹਨਾਂ ਹਾਲਾਤਾਂ ਵਿੱਚ ਵੀ ਇਹ ਕਿਵੇਂ ਲੜ ਰਿਹਾ। ਅੰਤ ਵਿੱਚ ਚੀਨ ਨੇ ਉਹਨਾਂ ਨੂੰ ਘੇਰ ਲਿਆ। ਕਿਹਾ ਜਾਂਦਾ ਹੈ, ਜਾਂ ਤਾਂ ਉਹ ਗੋਲੀ ਨਾਲ ਸ਼ਹੀਦ ਹੋਏ ਜਾਂ ਫਿਰ ਆਪ ਮੁਆਫ਼ੀ ਦੇਣ ਦੀ ਥਾਂ ਆਪਣੀ ਜਾਨ ਆਪ ਲੈ ਲਈ। ਚੀਨੀ ਫ਼ੌਜ ਨੇ ਉਹਨਾਂ ਦਾ ਸਿਰ ਕੱਟ ਕੇ ਭਾਰਤ ਭੇਜਿਆ। ਭਾਰਤ ਨੇ ਉਹਨਾਂ ਨੂੰ ਮਰਿਆ ਹੋਇਆ ਨਹੀਂ ਮੰਨਿਆ। ਉਹਨਾਂ ਦਾ ਰੈਂਕ ਨਹੀਂ ਹਟਾਇਆ ਗਿਆ। ਉਹਨਾਂ ਲਈ ਤਿਆਰ ਹੁੰਦੀ ਹੈ ਚਾਹ। ਉਹਨਾਂ ਦੀ ਰੋਜ਼ ਅਟੈਂਡੈਂਸ ਲੱਗਦੀ ਹੈ। ਜਸਵੰਤ ਗੜ੍ਹ ਮੰਦਰ ਅੱਜ ਵੀ ਉਹਨਾਂ ਨੂੰ ਸਲੂਟ ਕਰਦਾ ਹੈ। ਉਹ ਨਾ ਸਿਰਫ਼ ਸਿਪਾਹੀ ਸਨ, ਉਹ ਇੱਕ ਸੰਕੇਤ ਸਨ। ਇੱਕ ਚੀਖ ਜੋ ਕਹਿੰਦੀ ਹੈ, ਜਿੱਥੇ ਹੌਸਲਾ ਹੁੰਦਾ, ਉੱਥੇ ਫ਼ੌਜਾਂ ਦੀ ਗਿਣਤੀ ਮਾਇਨੇ ਨਹੀਂ ਰੱਖਦੀ।